ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਜੀ। ਅਕਾਲ ਪੁਰਖ ਵਾਹਿਗੁਰੂ ਦੀ ਪਾਵਨ ਪਵਿੱਤਰ ਗੁਰਬਾਣੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸੁਖਮਨੀ ਸਾਹਿਬ ਦੇ ਵਿੱਚੋਂ ਲੜੀਵਾਰ ਵਿਚਾਰ ਚੱਲ ਰਹੀ ਹੈ। ਸੋ ਅੱਜ ਆਪਾਂ ਸੱਤਵੀਂ ਅਸ਼ਟਪਦੀ ਦੇ ਸਲੋਕ ਦੀ ਵਿਚਾਰ ਸ਼ੁਰੂ ਕਰਨੀ ਹੈ। ਆਓ ਜੀ, ਪਹਿਲਾਂ ਪਾਠ ਕਰ ਲਈਏ। ਸਲੋਕ। ਅਗੰਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਇਹ ਹੈ ਜੀ ਸੱਤਵੀਂ ਅਸ਼ਟਪਦੀ ਦੇ ਸਲੋਕ, ਜੋ ਕਿ ਗੁਰੂ ਸਾਹਿਬ ਜੀ ਕਹਿੰਦੇ, ਅਗੰਮ ਅਗਾਧ ਪਾਰ ਬ੍ਰਹਮ ਸੋਏ। ਉਹ ਪ੍ਰਮਾਤਮਾ ਬੜਾ ਅਥਾਹ ਹੈ, ਉਹ ਪਹੁੰਚ ਤੋਂ ਬਾਹਰ ਹੈ ਜੀ। ਪ੍ਰਭੂ ਬਾਣੀ ਜੋ ਪ੍ਰਮਾਤਮਾ ਦਾ ਨਾਮ ਹੈ, ਇਹੀ ਮਨੁੱਖ ਨੂੰ ਮੰਜ਼ਿਲ ਤੇ ਪਹੁੰਚਾ ਸਕਦਾ ਗਾ, ਤੇ ਨਹੀਂ ਪ੍ਰਮਾਤਮਾ ਸਾਡੇ ਕਰਮ ਇੰਦਰੇ, ਗਿਆਨ ਕਰਮ ਇੰਦਰਾਂ ਦੀ ਪਹੁੰਚ ਤੋਂ ਬਾਹਰ ਹੈ ਜੀ। ਮਨੁੱਖ ਦੀ ਦਿਮਾਗ ਦੀ ਪਕੜ ਤੋਂ ਵੀ ਬਾਹਰ ਹੈ। ਜੇ ਉਹ ਸਾਡੇ ਦਿਮਾਗ ਵਿੱਚ ਆ ਗਿਆ, ਫਿਰ ਤਾਂ ਭਾਈ ਪ੍ਰਮਾਤਮਾ ਸਾਡੇ ਦਿਮਾਗ ਦੇ ਵਿੱਚ ਆ ਗਿਆ, ਫਿਰ ਤਾਂ ਸਾਡੀ ਸਮਝ ਵੱਡੀ ਹੋ ਗਈ ਨਾ, ਦਿਮਾਗ ਸਾਡਾ ਵੱਡਾ ਹੋ ਗਿਆ। ਪਰ ਪ੍ਰਮਾਤਮਾ ਪਹੁੰਚ ਤੋਂ ਬਾਹਰ ਹੈ। ਗੁਰੂ ਜੀ ਕਹਿੰਦੇ ਅਗੰਮ ਅਗਾਧ, ਉਹਦਾ ਪਾਰਾਵਾਰ ਹੀ ਕੋਈ ਨਹੀਂਗਾ, ਅਥਾਹ ਪ੍ਰਭੂ ਆ ਪ੍ਰਮਾਤਮਾ। ਪਾਰ ਬ੍ਰਹਮ ਪਰਮੇਸ਼ਰ ਹੈ, ਸਭ ਥਾਈਂ ਪਰਿਪੂਰਨ ਹੈ, ਸਭ ਥਾਂ ਦੇ ਉੱਤੇ ਸਭ ਜੀਵਾਂ ਦੀ ਸੰਭਾਲ ਕਰ ਰਿਹਾ ਉਹ, ਪੈਰ ਪੈਰ ਦੇ ਉੱਤੇ। ਜੋ ਜੋ ਕਹੈ ਸੋ ਮੁਕਤਾ ਹੋਏ।
ਜਿਹੜਾ ਜਿਹੜਾ ਵੀ ਫਿਰ ਕਹਿੰਦੇ ਵੀ ਐਸੇ ਅਗੰਮ ਅਗਾਧ ਪਰਮਾਤਮਾ ਨੂੰ ਜਪਦਾ ਰਹਿੰਦਾ ਗਾ, ਕਹਿੰਦਾ ਰਹਿੰਦਾ ਜਿਹੜਾ ਵਾਹਿਗੁਰੂ ਵਾਹਿਗੁਰੂ, ਕੋਈ ਰਾਮ ਕਹਿੰਦਾ ਜੀ, ਕੋਈ ਅੱਲਾ, ਕੋਈ ਗੋਡ, ਕੋਈ ਨਾਰਾਇਣ ਕਹਿੰਦਾ ਗਾ, ਕੋਈ ਹਰੀ ਕਹਿੰਦਾ, ਕੋਈ ਓਮ ਕਹਿੰਦਾ, ਕਿਸੇ ਤਰ੍ਹਾਂ ਹੀ ਜਪਦਾ ਤਾਂ ਗੁਰੂ ਜੀ ਕਹਿੰਦੇ ਭਾਈ ਜੋ ਜੋ ਕਹੈ ਸੋ ਮੁਕਤਾ ਹੋਏ। ਜਿਹੜਾ ਜਪਦਾ ਰਹਿੰਦਾ ਨਾ, ਕੱਲ੍ਹ ਵੀ ਆਪਾਂ ਗੱਲ ਚੱਲੀ ਸੀ, ਜਪਣ ਦੇ ਵਿੱਚ ਤੇ ਪਿਆਰਿਓ ਪਾਠ ਕਰਨ ਦੇ ਵਿੱਚ ਬਹੁਤ ਫਰਕ ਹੈਗਾ। ਜਪਦੀ ਦੁਨੀਆ ਵਿਰਲੀ ਵਿਰਲੀ ਹੈ, ਪੜ੍ਹਦੀ ਦੁਨੀਆ ਬਹੁਤ ਹੈ। ਪੜ੍ਹਨ ਵਾਲੀ ਬਹੁਤ ਆ ਦੁਨੀਆ, ਪਰ ਜਪਣ ਵਾਲੇ ਵਿਰਲੇ ਵਿਰਲੇ ਹੈ। ਗੁਰੂ ਦੀ ਬਾਣੀ ਨੂੰ ਜਪਣ ਵਾਲੇ ਵੀ ਵਿਰਲੇ ਹੈ। ਹੈਨ ਨਾਹੀ ਵਿਰਲੇ ਘਣੇ ਫੈਲ ਫੱਕੜ ਸੰਸਾਰ। ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਹੈਗੇ ਐ, ਜਪਣ ਵਾਲੇ ਹੈਗੇ ਤੈਨੂੰ, ਘਣੇ ਨਹੀਂ ਗੇ, ਜ਼ਿਆਦਾ ਨਹੀਂ ਗੇ, ਇਸ ਸੰਸਾਰ ਦੇ ਵਿੱਚ ਥੋੜ੍ਹੇ ਥੋੜ੍ਹੇ ਐ। ਜਿਹੜੇ ਫਿਰ ਉਹ ਪ੍ਰਮਾਤਮਾ ਦੇ ਨਾਮ ਨੂੰ ਕਹਿੰਦੇ ਰਹਿੰਦੇ ਆ, ਜੋ ਜੋ ਕਹੈ ਸੋ ਮੁਕਤਾ ਹੋਏ, ਉਹ ਮੁਕਤ ਹੋ ਜਾਂਦਾ ਪਿਆਰਿਓ। ਮੁਕਤ ਹੋਣ ਦਾ ਅਰਥ ਕੀ ਹੈ ਪਿਆਰਿਓ? ਜਿਉਂਦਿਆਂ ਦੀ ਪਕੜ ਉਹਨਾਂ ਦੀ ਖਤਮ ਹੋ ਜਾਂਦੀ ਹੈ। ਪਕੜ ਹੀ ਮਨੁੱਖ ਦਾ ਬੰਧਨ ਹੈ ਜੀ ਅਸਲ ਵਿੱਚ। ਬਾਣੀ 'ਚ ਨਾ ਇੱਕ ਉਦਾਹਰਨ ਦਿੰਦੇ ਆ ਸਤਿਗੁਰੂ ਜੀ, ਪਕੜ ਕੀ ਚੀਜ਼ ਹੈ? ਮਰਕਟ ਮੁਸ਼ਟੀ ਨਾਜ ਕੀ ਮਨ ਬਉਰਾ ਦੇ, ਨਾਚਿਓ ਘਰ ਘਰ ਵਾਰ। ਕਹਿੰਦੇ ਨਾ ਬਾਂਦਰ ਵਿਚਾਰਾ, ਕਹਿੰਦੇ ਵੀ ਉਹ ਜਿਹੜੇ ਸ਼ਿਕਾਰੀ ਲੋਕ ਹੈ ਉਹ ਕੁੱਜੇ ਨੂੰ ਨੱਪ ਦਿੰਦੇ ਆ ਰੱਸੀ ਪਾ ਕੇ ਧਰਤੀ ਦੇ ਵਿੱਚ, ਤੇ ਬਾਂਦਰ ਕਹਿੰਦੇ ਵਿਚਾਰਾ ਉਹ ਖਿੱਲਾਂ ਪਾ ਦਿੰਦੇ ਆ, ਭਰ ਦਿੰਦੇ ਵਿੱਚ ਖਿੱਲ, ਖਿੱਲਾਂ ਥੱਲੇ 'ਚ ਪਾ ਦਿੰਦੇ ਆ, ਤੇ ਮੂੰਹ ਉਹਦਾ ਕਹਿੰਦੇ ਕੁੱਜੇ ਦਾ ਹੁੰਦਾ ਉਸ ਹਿਸਾਬ ਦਾ ਬਣਾ ਵੀ ਹੱਥ ਪੈ ਜੇ ਤੇ ਜਦੋਂ ਉਹਨੇ ਮੁੱਠੀ ਘੁੱਟ ਲਈ ਤੇ ਚੌੜੀ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਨੇ ਇਹ ਉਦਾਹਰਨ ਦਿੱਤੀ ਹੈ ਬਾਂਦਰ, ਕਹਿੰਦੇ ਵੀ ਵੇਖੋ ਭਾਈ, ਬਾਂਦਰ ਵਿਚਾਰਾ ਖਿੱਲਾਂ ਦੀ ਮੁੱਠ ਦੇ ਉੱਤੇ ਡੁੱਲ ਗਿਆ, ਹੁਣ ਉਹਦੇ ਵਾਸਤੇ ਖਿੱਲਾਂ ਹੀ ਪਕੜ ਬਣ ਗਈ, ਖਿੱਲਾਂ ਪਕੜ ਬਣ ਗਈ ਹੈ। ਤੇ ਕਹਿੰਦੇ ਬਾਂਦਰ ਵਿਚਾਰਾ ਰੌਲਾ ਪਾਉਂਦਾ ਗਾ, ਲੋਕੋ ਛੁਡਾਓ ਮੈਨੂੰ ਕੁੱਜੇ ਨੇ ਫੜ ਲਿਆ, ਲੋਕੋ ਛੁਡਾਓ ਮੈਨੂੰ ਕੁੱਜੇ ਨੇ ਫੜ ਲਿਆ। ਵੀ ਹੁਣ ਬਾਂਦਰ ਨੂੰ ਕੌਣ ਸਮਝਾਵੇ ਵੀ ਪਾਗਲਾ ਤੂੰ ਮੁੱਠੀ ਛੱਡ ਦੇ, ਹੱਥ ਤੇਰਾ ਸਿੱਧਾ ਬਾਹਰ ਆ ਜਾਊਗਾ। ਇਵੇਂ ਜਿਵੇਂ ਬੰਦਾ ਕਹਿੰਦਾ ਨਾ, ਮੈਂ ਜੀ ਬਾਹਲਾ ਦੁਖੀ ਐ, ਮੈਂ ਬਾਹਲਾ ਦੁਖੀ ਹਾਂ, ਪਕੜ ਛੱਡ ਦੇ ਭਾਈ। 80 ਸਾਲ ਦੀ ਉਮਰ ਹੋਈ ਪਈ ਐ, ਪਕੜ ਹਜੇ ਨਹੀਂ ਛੱਡਦਾ ਮਾੜੀਆਂ ਕਰਤੂਤਾਂ ਤੋਂ, ਭੈੜੇ ਕੰਮਾਂ ਤੋਂ। ਹਜੇ ਕਿਹੜਾ ਪਕੜ ਛੱਡਤੀ ਮਨਾਂ ਤੋਂ। ਪਕੜ ਛੱਡ ਦੇਗਾ ਮਾੜੇ ਕੰਮਾਂ ਤੋਂ, ਭੈੜੀਆਂ ਕਰਤੂਤਾਂ ਤੋਂ, ਤਾਂ ਬਸ ਜਿਹੜੀ ਪਕੜ ਹੈ ਇਹੀ ਬੰਧਨ ਤੇਰੇ ਵਾਸਤੇ। ਬਾਂਦਰ ਕਹਿੰਦਾ ਮੈਨੂੰ ਛੁਡਾਓ ਲੋਕੋ, ਮੈਨੂੰ ਕੁੱਜੇ ਨੇ ਫੜ ਲਿਆ। ਪਰ ਉਹਨੂੰ ਹੁਣ ਕੌਣ ਸਮਝਾਵੇ ਵੀ ਅਸਲ ਵਿੱਚ ਤੈਨੂੰ ਕੁੱਜੇ ਨੇ ਨਹੀਂ ਫੜਿਆ ਹੋਇਆ, ਤੈਨੂੰ ਤਾਂ ਜੋ ਤੇਰੀ ਪਕੜ ਹੈ ਨਾ ਖਿੱਲਾਂ ਉੱਤੇ, ਉਹਨੇ ਤੈਨੂੰ ਫੜਿਆ ਹੋਇਆ ਗਾ। ਉਹ ਤਾਂ ਉਹਨਾਂ ਨੇ ਜਾਲ ਵਿਛਾਇਆ ਹੋਇਆ ਗਾ, ਉਹ ਤਾਂ ਭਾਈ ਤੈਨੂੰ ਫੜਨ ਵਾਸਤੇ ਉਹਨਾਂ ਨੇ ਫੜਨਾ ਹੀ ਹੈ। ਸ਼ਿਕਾਰੀ ਲੋਕ ਫਿਰ ਕਹਿੰਦੇ ਵੀ ਵੇਖੋ ਭਾਈ, ਕਹਿੰਦੇ ਮੁੱਠ ਖਿੱਲਾਂ ਦੀ ਬਦਲੇ ਬਾਂਦਰ ਵਿਚਾਰਾ ਘਰ ਘਰ ਨੱਚਦਾ ਫਿਰਦਾ ਹੈ। ਨਾਚਿਓ ਘਰ ਘਰ ਬਾਰ, ਘਰ ਘਰ ਹੀ ਕਹਿੰਦੇ ਨੱਚਣਾ ਪੈ ਗਿਆ ਬਾਂਦਰ ਨੂੰ ਵਿਚਾਰੇ ਨੂੰ। ਕਿਉਂ ਨੱਚਣਾ ਪੈ ਗਿਆ? ਕਿਉਂਕਿ ਪਿੱਛੇ ਪਕੜ ਹੈ ਜੀ। ਮਨੁੱਖ ਦੁਖੀ ਹੈ ਅੱਜ, ਹਰੇਕ ਮਨੁੱਖ ਕਹਿੰਦਾ ਮੈਂ ਵੀ ਦੁਖੀ ਹਾਂ, ਮੈਂ ਵੀ ਦੁਖੀ ਹਾਂ। ਤੇ ਗੁਰੂ ਜੀ ਕਹਿੰਦੇ ਬਸ ਅਸਲ ਵਿੱਚ ਮਗਰਲੇ ਪਾਸੇ ਮਨਾ ਤੂੰ ਵੀ ਸੰਸਾਰ ਦੇ ਵਿੱਚ ਖੁੱਭਿਆ ਪਿਆ, ਬੰਧਨਾਂ ਦੇ ਵਿੱਚ ਲੱਗਿਆ ਪਿਆ ਗਾ। ਇਹੀ ਬੰਧਨ ਹੈ ਜੀ। ਬਸ ਸਮਝਣ ਦੀ ਲੋੜ ਹੈ ਜੀ, ਬੰਧਨ ਕੀ ਚੀਜ਼ ਹੈ। ਪਰਿਵਾਰ ਵਿੱਚ ਰਹਿਣਾ ਹੈ, ਰੱਬ ਦੇ ਪਿਆਰੇ ਨਿਰਲੇਪ ਬਿਰਤੀ ਨੇ ਜਿਉਂਦੇ ਆ ਜੀ, ਨਿਰਲੇਪ ਬਿਰਤੀ। ਕਦੇ ਵੀ ਮਨ ਦੇ ਵਿੱਚ ਉਹ ਇਸ ਤਰ੍ਹਾਂ ਨਹੀਂ ਆਪਣੇ ਆਪ ਨੂੰ ਜਿਉਂਦੇ। ਸੋ ਗੁਰੂ ਸਾਹਿਬ ਜੀ ਕਹਿੰਦੇ, ਜੋ ਜੋ ਕਹੈ ਸੋ ਮੁਕਤਾ ਹੋਏ, ਸੁਣ ਮੀਤਾ ਨਾਨਕ ਬਿਨਵੰਤਾ। ਸੁਣ ਮੀਤਾ, ਹੇ ਮਿੱਤਰ, ਗੁਰੂ ਸਾਹਿਬ ਜੀ ਕਹਿੰਦੇ ਇੱਕ ਮੇਰੀ ਬੇਨਤੀ ਹੈ ਪ੍ਰਮਾਤਮਾ, ਸੁਣ ਮੀਤਾ ਨਾਨਕ ਬਿਨਵੰਤਾ। ਹੇ ਮਿੱਤਰ ਕਹਿੰਦੇ ਸੁਣ, ਮੈਂ ਇੱਕ ਤੇਰੇ ਅੱਗੇ ਬੇਨਤੀ ਕਰਦਾ ਹਾਂ। ਕਾਹਦੀ ਬੇਨਤੀ ਕਰਦਾ ਹਾਂ? ਸਾਧ ਜਨਾ ਕੀ ਅਚਰਜ ਕਥਾ। ਰੱਬ ਦੇ ਪਿਆਰਿਆਂ ਸੰਤ ਜਨਾਂ ਦੀ ਅਚਰਜ ਅਚਰਜ ਕਥਾ ਗੀ। ਪਿਆਰਿਓ, ਜਿਨ੍ਹਾਂ ਨੇ ਆਪਣੇ ਆਪ ਨੂੰ ਪ੍ਰਮਾਤਮਾ ਦੇ ਸਰੀਰ ਨੂੰ, ਆਪਣੇ ਨੂੰ ਉਸ ਪ੍ਰਮਾਤਮਾ ਦੇ ਨਿਯਮਾਂ ਮੁਤਾਬਕ ਚਲਾਉਣਾ ਸ਼ੁਰੂ ਕਰ ਦਿੱਤਾ ਨਾ, ਉਹਨਾਂ ਦੇ ਮੁਤਾਬਕ ਪੂਰੇ ਮੰਨ ਲਓ ਵੀ ਉਸ ਜੋ ਪ੍ਰਮਾਤਮਾ ਨੇ ਸੰਵਿਧਾਨ ਬਣਾਇਆ ਉਹਦੇ ਵਿੱਚ ਪੂਰੇ ਉਤਰ ਗਏ, ਉਹਨਾਂ ਨੂੰ ਰੱਬ ਦੇ ਪਿਆਰੇ ਸੰਤ ਕਿਹਾ ਜਾਂਦਾ ਹੈ ਜੀ, ਜਿਹੜੇ ਪੂਰੇ ਹੋ ਚੁੱਕੇ ਹੈ, ਅਧੂਰੇ ਨਹੀਂ ਗੇ। ਗੁਰੂ ਜੀ ਕਹਿੰਦੇ ਸਾਧ ਜਨਾਂ ਦੀ ਅਚਰਜ ਕਥਾ ਗਾ। ਸੰਤ ਜਿਹੜੇ ਕੌਣ ਹੁੰਦੇ ਆ ਜੀ? ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨਮੰਤ, ਧੰਨ ਤੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਉਹ ਹੈ ਜੀ ਜਿਨ੍ਹਾਂ ਨੂੰ ਦਿਨ ਰਾਤ ਹੀ ਪ੍ਰਮਾਤਮਾ ਦਾ ਨਾਮ ਨਹੀਂ ਵਿਸਰਦਾ।
ਤੇ ਸੰਤ ਆ ਜੋ ਵੀ ਹੈ ਜਿਹੜੇ ਲੋਕਾਂ ਨੂੰ ਠੱਗਦੇ ਫਿਰਦੇ ਆ ਜੀ, ਆਪਾਂ ਉਹਨਾਂ ਨੂੰ ਸੰਤ ਨਹੀਂ ਨਾ ਕਹਿ ਸਕਦੇ। ਜਿਹੜੇ ਠੱਗੀਆਂ ਚੋਰੀਆਂ ਬੇਈਮਾਨੀਆਂ 'ਚ ਪ੍ਰਵਿਰਤ ਆ ਆਪ, ਲੋਕਾਂ ਨਾਲ ਠੱਗੀਆਂ ਮਾਰਨੀਆਂ, ਕਰਨੀਆਂ ਗੱਲਾਂ ਧਰਮ ਦੀਆਂ ਪਿਆਰਿਓ, ਉਹਨਾਂ ਨੂੰ ਸੰਤ ਨਹੀਂ ਕਹਿੰਦੀ ਬਾਣੀ। ਸੰਤ ਕੌਣ ਹੈ? ਜਿਨ੍ਹਾਂ ਸਾਸ ਗਰਾਸ ਨਾ ਵਿਸਰੈ। ਦੁਬਾਰੇ ਫੇਰ ਸੁਣ ਲਓ, ਬਾਣੀ ਦੀ ਪੰਕਤੀ ਹੈ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਆ ਪੂਰਨ ਸੰਤ ਜਿਨ੍ਹਾਂ ਨੂੰ ਪ੍ਰਮਾਤਮਾ ਦਾ ਨਾਮ ਸਾਸ ਗਰਾਸ ਨਹੀਂ ਵਿਸਰਦਾ। ਤੇ ਜਿਨ੍ਹਾਂ ਨੇ ਕੰਮ ਹੀ ਮਾੜੇ ਕਰਨੇ ਪਏ, ਉਹ ਸੰਤ ਕਿਵੇਂ ਹੋ ਗਏ? ਸੋ ਸੰਤ ਦੀ ਜਿਹੜੀ ਡੈਫੀਨੇਸ਼ਨ ਹੈ ਨਾ ਜੀ, ਪ੍ਰਮਾਤਮਾ ਨੂੰ ਸੰਤ ਕਿਸੇ ਚੋਲੇ ਨੂੰ ਨਹੀਂ ਕਿਹਾ ਜਾਂਦਾ ਜੀ। ਇਹ ਕੋਈ ਮਤ ਭੁਲੇਖੇ ਵਿੱਚ ਰਹਿ ਜਿਵੇਂ ਲੰਮਾ ਚੋਲਾ ਪਾ ਲਿਆ ਗਿੱਟਿਆਂ ਤਿੱਕਰ ਤੇ ਸੰਤ ਬਣ ਗਿਆ। ਨਾ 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 ਨਾ, ਸੰਤ ਇੱਕ ਅਵਸਥਾ ਦਾ ਨਾਂ ਹੈ ਜੀ। ਸੰਤ ਖੇਤ ਦੇ ਵਿੱਚ ਫਿਰਦਾ ਜ਼ਿਮੀਂਦਾਰ ਵੀ ਹੋ ਸਕਦਾ ਗਾ। ਸੰਤ ਕੋਈ ਦਿਹਾੜੀਦਾਰ ਵੀ ਘਰ ਦੇ ਵਿੱਚ ਕੰਮ ਕਰਦਾ ਪਰ ਨਿਰਲੇਪ ਬਿਰਤੀ ਪ੍ਰਮਾਤਮਾ ਜਿਹੜਾ ਉਹ ਵੀ ਹੋ ਸਕਦਾ ਹੈ। ਸੰਤ ਕੋਈ ਗਜ਼ਟਿਡ ਅਫੀਸਰ ਵੀ ਹੋ ਸਕਦਾ ਗਾ। ਰਾਜਾ ਜਨਕ ਰਾਜ ਕਰਦਾ ਸੀ ਨਾ, ਰਾਜ ਕਰਦਿਆਂ ਵੀ ਸੰਤ ਸੀ ਪਿਆਰਿਓ। ਔਰੰਗਜ਼ੇਬ ਰਾਜ ਕਰਦਿਆਂ ਹੋਇਆ ਵੀ ਦੁਸ਼ਟ ਸੀ ਪਿਆਰਿਓ। ਸੋ ਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਨਹੀਂ ਵਿਸਰਦਾ, ਕਹਿੰਦੇ ਭਾਈ ਉਹਨਾਂ ਦੀ ਅਚਰਜ ਹੈ ਕਥਾ। ਫਿਰ ਉਹਨਾਂ ਦਾ ਮੇਲ ਗੁਰੂ ਸਾਹਿਬ ਜੀ ਨੇ ਦੁਰਲੱਭ ਲਿਖਿਆ ਜੀ। ਰੱਬ ਦੇ ਪਿਆਰਿਆਂ ਦਾ ਨਾ ਮੇਲ ਆ ਜਿਹੜਾ ਦੁਰਲੱਭ ਲਿਖਿਆ ਹੈ, ਦੁਰਲੱਭ ਮੇਲ ਹੈ ਜੀ, ਕਿਉਂਕਿ ਜਿਨ੍ਹਾਂ ਨੂੰ ਮਿਲ ਕੇ ਪ੍ਰਮਾਤਮਾ ਦਾ ਨਾਮ ਚੇਤੇ ਆਉਂਦਾ ਗਾ। ਐਸੇ ਰੱਬ ਦੇ ਪਿਆਰਿਆਂ ਦਾ ਗੁਰੂ ਜੀ ਕਹਿੰਦੇ ਮੇਲ ਬਖਸ਼ੀ ਵਾਹਿਗੁਰੂ, ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚਿੱਤ ਆਵੇ। ਨਾਮ ਭੁੱਲੇ ਨਾ ਮੈਨੂੰ, ਨਾਮ ਚੇਤੇ ਵਿੱਚ ਆਵੇ। ਸਮਝ ਲੈਣੀ ਭਾਈ ਉਹ ਸੰਤ ਹੈ ਜਿਨ੍ਹਾਂ ਨੂੰ ਮਿਲ ਕੇ ਪ੍ਰਮਾਤਮਾ ਦਾ ਨਾਮ ਚੇਤੇ ਆਉਂਦਾ ਗਾ। ਆਪਣਾ ਤਾਂ ਗੁਰਸਿੱਖਾਂ ਦੀ ਤਾਂ ਅਰਦਾਸ ਹੀ ਨਿੱਤ ਹੁੰਦੀ ਹੈ ਜੀ, ਸੇਈ ਪਿਆਰੇ ਮੇਲ ਜਿਨ੍ਹਾਂ ਮੇਲਿਆਂ ਤੇਰਾ ਨਾਮ ਚਿੱਤ ਆਵੇ। ਤੇਰਾ ਨਾਮ ਚੇਤੇ ਵਿੱਚ ਆ ਗਿਆ ਮਾਲਕ ਜੀ। ਸੋ ਐਸੇ ਰੱਬ ਦੇ ਪਿਆਰੇ ਸੰਤ ਹੁੰਦੇ ਆ ਜੀ। ਸੰਤ ਦੀ ਜਿਹੜੀ ਡੈਫੀਨੇਸ਼ਨ ਹੈ ਜੀ, ਦੁਬਾਰੇ ਫੇਰ ਸੁਣ ਲਿਓ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਨਹੀਂ ਭੁੱਲਦਾ। ਅੱਜ ਜਿਹੜੇ ਅੱਜ ਨਕਲੀ ਸੰਤ ਬਹੁਤ ਤੁਰੇ ਫਿਰਦੇ ਆ, ਹਰੇਕ ਹੀ ਘੁੰਮਦਾ ਫਿਰਦਾ ਹੈ। ਹੈਗੇ ਆ ਸੰਤ ਅੱਜ ਵੀ, ਦੁਨੀਆ ਖੜੀ ਹੈ ਪਿਆਰੋ ਨਾਮ ਜਪਣ ਵਾਲਿਆਂ ਦੇ ਸਹਾਰੇ ਅੱਜ ਵੀ ਹੈਗੇ ਆ, ਪਰ ਜ਼ਿਆਦਾ ਤੌਰ ਤੇ ਧਰਮ ਦਾ ਇੱਕ ਲਿਬਾਸ ਪਾਇਆ ਹੋਇਆ ਬਸ, ਪਿੱਛੇ ਕੋਈ ਨਾ ਕੋਈ ਰਹਿਤ, ਨਾ ਕੋਈ ਮਰਜ਼ਾਦਾ, ਨਾ ਕੋਈ ਬਾਣੀ, ਸਿਮਰਨ ਭਜਨ ਬੰਦਗੀ, ਸੇਵਾ ਸਿਮਰਨ, ਕੁਛ ਨਹੀਂ ਰਹਿ ਗਿਆ ਪੱਲੇ ਪਿਆਰਿਓ। ਵਿਰਲੇ ਵਿਰਲੇ ਹੈਗੇ ਆ ਰੱਬ ਦੇ ਪਿਆਰੇ। ਬਸ ਉਹਨਾਂ ਦਾ ਜਿਹੜਾ ਇੱਕ ਉਹਨਾਂ ਨਾਲ ਮਿਲਣ ਦਾ ਬਸ ਇੱਕ ਜ਼ਰੂਰ ਉਹ ਆ ਪਿਆਰਿਓ, ਜਦੋਂ ਐਸੇ ਰੱਬ ਦੇ ਪਿਆਰਿਆਂ ਕੋਲੇ ਮਿਲਾਂਗੇ ਨਾ, ਇੱਕ ਉਹਨਾਂ ਦੇ ਸਰੀਰ ਦੀ ਪ੍ਰਮਾਤਮਾ ਨੇ ਵਾਈਬ੍ਰੇਸ਼ਨ ਹੀ ਐਸੀ ਬਣਾਈ ਹੁੰਦੀ ਹੈ ਵੀ ਉਹਨਾਂ ਨੂੰ ਮਿਲ ਕੇ ਪ੍ਰਮਾਤਮਾ ਦਾ ਨਾਮ ਚੇਤੇ ਆਊਗਾ। ਨਿਸ਼ਾਨੀ ਤੁਹਾਨੂੰ ਦੱਸ ਦਿੱਤੀ ਹੈ ਵੀ ਐਸੇ ਰੱਬ ਦੇ ਪਿਆਰਿਆਂ ਦਾ ਮੇਲ ਦੁਰਲੱਭ ਹੈ ਜੀ, ਜਿਨ੍ਹਾਂ ਨੂੰ ਮਿਲ ਕੇ ਪ੍ਰਮਾਤਮਾ ਦਾ ਨਾਮ ਚੇਤੇ ਆਵੇ। ਤੇ ਜਿਨ੍ਹਾਂ ਨੂੰ ਮਿਲ ਕੇ ਨਿੰਦਿਆ ਹੋਣ ਲੱਗ ਜੇ, ਗਲਤ ਕੰਮ ਹੋਣ ਲੱਗ ਜਾਣ, ਬਸ ਉਹ ਪਿਆਰੋ ਸੰਤ ਨਹੀਂ ਗੇ। ਨਾ ਨਾ ਨਾ, ਮਾੜੀਆਂ ਗੱਲਾਂ ਕਰਨੀਆਂ, ਭੈੜੀਆਂ ਗੱਲਾਂ ਕਰਨੀਆਂ, ਇਹ ਸੰਤਾਂ ਦਾ ਕੰਮ ਥੋੜ੍ਹੇ ਹੁੰਦਾ ਗਾ। ਨਾ, ਸੰਤ ਤਾਂ ਪ੍ਰਮਾਤਮਾ ਦਾ ਨਾਮ ਭਾਈ, ਨਾਮ ਜਪੋ, ਸਿਮਰਨ ਕਰੋ ਭਾਈ, ਪ੍ਰਮਾਤਮਾ ਦਾ ਨਾਮ ਜਪਦੇ ਰਹਿੰਦੇ, ਅੱਠੇ ਪਹਿਰ ਉਹਦੇ ਭੈ ਵਿੱਚ ਸੁਰਤ ਵਿਚਰਦੀ ਹੈ। ਤੇ ਜਿਹਦੀ ਸੁਰਤ ਆਪਦੀ ਭੈ ਵਿੱਚ ਨਹੀਂ ਪ੍ਰਮਾਤਮਾ ਦੇ, ਉਹ ਦੂਸਰੇ ਨੂੰ ਕੀ ਪ੍ਰਮਾਤਮਾ ਦਾ ਨਾਮ ਜਪਾ ਦੂਗਾ ਪਿਆਰਿਓ। ਭੈ ਵਿੱਚ ਰਵੇ ਸੁਰਤ ਬਸ, ਗੁਰੂ ਦੇ ਡਰ ਭੈ ਵਿੱਚ ਰਹਿਣੀ ਸੁਰਤ ਹਮੇਸ਼ਾ। ਤੇ ਗੁਰੂ ਸਿਖਾਉਂਦਾ ਵੀ ਇਹ ਹੈ ਪਿਆਰਿਓ ਵੀ ਪ੍ਰਮਾਤਮਾ ਹਰ ਥਾਂ ਦੇ ਉੱਤੇ ਪਰਿਪੂਰਨ ਹੈ। ਤੇ ਰੱਬ ਦੇ ਪਿਆਰੇ ਆਪਣੇ ਆਪ ਨੂੰ ਉਹਦੇ ਭੈ ਵਿੱਚ ਲੈ ਆਉਂਦੇ ਆ ਜੀ। ਜਿਉਂਦੇ ਰੱਬ ਦੇ ਪਿਆਰੇ ਵੀ ਐਂ ਆ, ਦੁਨੀਆ ਵਾਂਗੂ ਜਿਉਂਦੇ ਹੁੰਦੇ ਆ, ਪਰ ਉਹਨਾਂ ਦੀ ਸੁਰਤ ਪਰਮਾਤਮਾ ਦੇ ਭੈ ਵਿੱਚ ਰਹਿੰਦੀ ਹੈ। ਅੱਠੇ ਪਹਿਰ ਦੀ ਸਮਾਧੀ ਇਹਨੂੰ ਕਹਿੰਦੇ ਜੀ, ਅੱਠੇ ਪਹਿਰ ਦੀ ਸਮਾਧੀ, ਭੈ ਵਿੱਚ ਰਹਿਣਾ, ਸੁਰਤ ਭੈ ਵਿੱਚ ਹੈ। ਤੇ ਜੇ ਭੈ ਵਿੱਚ ਹੀ ਇਹ ਸਾਰਾ ਕੁਝ ਪਿਆਰਿਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਕਿੰਨਾ ਵਿਸਥਾਰ ਕੀਤਾ ਜੀ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ, ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਇਹ ਗੁਰੂ ਸਾਹਿਬ ਜੀ ਆਸਾ ਦੀ ਵਾਰ ਵਿੱਚ ਕਹਿੰਦੇ ਸਭ ਕੁਝ ਭੈ ਵਿੱਚ ਚੱਲ ਰਿਹਾ, ਸੂਰਜ ਵੀ, ਚੰਦਰਮਾ ਵੀ, ਸਮੁੰਦਰ ਵੀ, ਸਭ ਕੁਝ ਉਹਦੇ ਭੈ ਵਿੱਚ ਚੱਲਦਾ ਪਿਆ ਜੋ। ਤੇ ਬੰਦਾ ਉਹਦੇ ਭੈ ਵਿੱਚੋਂ ਬਾਹਰ ਜਾਂਦਾ ਪਿਆ ਜੋ। ਗੱਲ ਚੇਤੇ ਰੱਖਿਓ ਜੀ, ਮਨੁੱਖ ਗਲਤ ਕੰਮ ਕਿਉਂ ਕਰਦਾ ਹੈ? ਪਰਮਾਤਮਾ ਨੂੰ ਹਾਜ਼ਰ ਨਾਜ਼ਰ ਨਹੀਂ ਸਮਝਦਾ ਵੀ ਪਰਮਾਤਮਾ ਹੈ। ਸੋ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਕੁਦਰਤ, ਉਹਦੇ ਵਿੱਚ ਹੀ ਸਮਾਇਆ ਹੋਇਆ ਪਰਮਾਤਮਾ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰਬ ਮਾਹੀ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ। ਗੁਰੂ ਜੀ ਕਹਿੰਦੇ ਭਾਈ ਕਿਹਨੂੰ ਆਖੇਗਾ ਮੰਦਾ? ਅਵਲ ਅੱਲ੍ਹੈ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕੋਈ ਮੰਦਾ ਨਹੀਂਗਾ, ਸਭ ਦੇ ਵਿੱਚ ਪਰਮਾਤਮਾ ਦੀ ਜੋਤ ਹੈ। ਇਹ ਅਰਦਾਸ ਆਪਾਂ ਵੀ ਕਰਨੀ ਪਿਆਰਿਓ, ਸਤਿਗੁਰੂ ਸਾਨੂੰ ਵੀ ਸਭ ਦੇ ਵਿੱਚ ਜੋਤ ਪਰਮਾਤਮਾ ਦੀ ਦਿਸੇ, ਫੇਰ ਇਹ ਜਨਮ ਪਿਆਰਿਓ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸ਼ਲੋਕ ਦੀ ਵਿਚਾਰ ਹੋਈ ਹੈ, ਜੋ ਅਸ਼ਟਪਦੀਆਂ ਦੀ ਵਿਆਖਿਆ ਆਪਾਂ ਕੱਲ੍ਹ ਤੋਂ ਸ਼ੁਰੂ ਕਰਾਂਗੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।